ਹਾਂਜੀ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਧੰਨ ਗੁਰੂ ਹਰਿ ਰਾਏ ਜੀ ਦਾ ਹੁਕਮ ਸੀ ਕਿ ਕੋਈ ਵੀ ਸਿੱਖ ਬਾਬਾ ਰਾਮ ਰਾਏ ਜੀ ਦੇ ਮੱਥੇ ਨਾ ਲੱਗੇ, ਤੇ ਜਦੋਂ ਬਾਬਾ ਰਾਮ ਰਾਏ ਜੀ ਨੂੰ ਘੋੜੇ ਉੱਪਰ ਸਵਾਰ ਆਉਂਦਾ ਦੇਖਿਆ ਤਾਂ ਕੁਝ ਸਿੱਖਾਂ ਨੇ ਨਦੀ ਵੱਲ ਨੂੰ ਪਿੱਠ ਕਰਕੇ ਖੜ੍ਹੇ ਹੋ ਗਏ ਸਨ। ਹੁਣ ਜਿਨ੍ਹਾਂ ਸਿੱਖਾਂ ਨੇ ਬਾਬਾ ਰਾਮ ਰਾਏ ਜੀ ਵੱਲ ਪਿੱਠ ਕੀਤੀ ਸੀ, ਭਾਵੇਂ ਉਹਨਾਂ ਨੇ ਸ਼ਖਸੀਅਤ ਰੂਪ ਦੇ ਤੌਰ 'ਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਵੱਲ ਪਿੱਠ ਕਰ ਲਈ ਸੀ, ਪਰ ਜਿੰਨਾ ਚਿਰ ਮਹਾਰਾਜ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਉਹ ਹੁਕਮ ਵਾਪਸ ਨਹੀਂ ਲਏ, ਓਨਾ ਚਿਰ ਉਹ ਸਿੱਖ ਇਸੇ ਤਰ੍ਹਾਂ ਹੀ ਬਾਬਾ ਰਾਮ ਰਾਏ ਜੀ ਵੱਲ ਆਪਣੀ ਪਿੱਠ ਕਰਕੇ ਖੜ੍ਹੇ ਰਹੇ ਸਨ। ਇਸ ਤੋਂ ਇਹ ਵੀ ਸਾਬਤ ਹੋ ਗਿਆ ਸੀ ਕਿ ਜਿੰਨਾ ਚਿਰ ਮਹਾਰਾਜ ਦਾ ਇਹ ਹੁਕਮ ਹੋਵੇਗਾ, ਓਨਾ ਚਿਰ ਹੀ ਸਿੱਖ ਮਹਾਰਾਜ ਦੇ ਹੁਕਮਾਂ ਦੀ ਪਾਲਣਾ ਕਰਦੇ ਰਹਿਣਗੇ। ਹੁਣ ਜੋ ਬਾਬਾ ਰਾਮ ਰਾਏ ਜੀ ਦੇ ਮਸੰਦ ਸਨ ਜਾਂ ਕਹਿ ਦਈਏ ਚੇਲੇ ਸਨ, ਗੁਰਬਖਸ਼ ਰਾਏ ਵਰਗੇ, ਉਹਨਾਂ ਨੇ ਧੰਨ ਗੁਰੂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦੇ ਖਿਲਾਫ ਮਾੜੇ ਬਚਨ ਕੀਤੇ ਸਨ, ਗਲਤ ਸ਼ਬਦ ਬੋਲੇ ਸਨ, ਤੇ ਬਾਬਾ ਮਨੀ ਸਿੰਘ ਵਰਗਿਆਂ ਨੇ ਫਿਰ ਉਹਨਾਂ ਮਸੰਦਾਂ ਦਾ ਉਹਨਾਂ ਦਾ ਤਖਤ ਹੀ ਉਲਟਾ ਦਿੱਤਾ। ਐਸੀ ਵੀ ਖੇਡ ਵਰਤਾਈ ਸੀ ਮਹਾਰਾਜ ਨੇ ਆਪਣੇ ਸਿੰਘਾਂ ਦੀ ਕਲਾ ਦੇ ਨਾਲ। ਤੇ ਬਾਬਾ ਰਾਮ ਰਾਏ ਜੀ ਨੇ ਧੰਨ ਗੁਰੂ ਗੋਬਿੰਦ ਸਿੰਘ ਜੀ ਨੂੰ ਆਪਣਾ ਆਉਣ ਵਾਲਾ ਸਮਾਂ ਪਹਿਲਾਂ ਹੀ ਦੱਸ ਦਿੱਤਾ ਸੀ ਤੇ ਕਹਿ ਦਿੱਤਾ ਸੀ ਕਿ ਮਹਾਰਾਜ, ਮੇਰਾ ਆਉਣ ਵਾਲਾ ਸਮਾਂ ਬਹੁਤ ਜ਼ਿਆਦਾ ਮਾੜਾ ਹੈ, ਕਿਉਂਕਿ ਮੈਥੋਂ ਬਹੁਤ ਸਾਰੀਆਂ ਗਲਤੀਆਂ ਹੋਈਆਂ ਹਨ। ਉਹਨਾਂ ਨੇ ਬਾਣੀ ਦੀਆਂ ਕੁਝ ਪੰਕਤੀਆਂ ਵੀ ਬਦਲ ਦਿੱਤੀਆਂ ਸਨ, ਜਿਨ੍ਹਾਂ ਵਿੱਚ ਲਿਖਿਆ ਹੋਇਆ ਸੀ ਮਿੱਟੀ ਮੁਸਲਮਾਨ ਕੀ ਦੀ ਥਾਂ ਮੈਂ ਕਹਿ ਦਿੱਤਾ ਸੀ ਮਿੱਟੀ ਬੇਈਮਾਨ ਕੀ। ਇਹ ਪੰਕਤੀਆਂ ਬਾਣੀ ਵਿੱਚ ਦਰਜ ਸਨ ਜੋ ਬਾਬਾ ਰਾਮ ਰਾਏ ਜੀ ਨੇ ਬਦਲ ਦਿੱਤੀਆਂ ਸਨ ਜਾਂ ਕਹਿ ਦਈਏ ਔਰੰਗਜ਼ੇਬ ਦੀ ਸ਼ਾਨ ਦੇ ਵਿੱਚ ਗਲਤ ਬੋਲ ਦਿੱਤੀਆਂ ਸਨ ਉਹਨਾਂ ਨੂੰ ਖੁਸ਼ ਕਰਨ ਦੇ ਲਈ। ਤੇ ਬਾਬਾ ਰਾਮ ਰਾਏ ਜੀ ਕਹਿੰਦੇ ਹਨ ਕਿ ਉੱਥੇ ਮੈਂ ਇੱਕ ਚਮਤਕਾਰ ਵੀ ਕਰਕੇ ਦਿਖਾਇਆ ਸੀ, ਇੱਕ ਮਰਿਆ ਹੋਇਆ ਬੱਕਰਾ ਜਿਉਂਦਾ ਕਰ ਦਿੱਤਾ ਸੀ। ਤੇ ਕਹਿੰਦੇ ਹਨ ਕਿ ਮੈਂ ਉੱਥੇ ਇਹ ਕਰਾਮਾਤ ਦਿਖਾਈ, ਤੇ ਜੋ ਕਰਾਮਾਤ ਕਹਿਰ ਦਾ ਨਾਮ ਹੁੰਦੀ ਹੈ। ਕਹਿਰ ਤੋਂ ਭਾਵ ਸੀ ਜਦੋਂ ਕੋਈ ਵਿਅਕਤੀ, ਕੋਈ ਮਹਾਨ ਪੁਰਸ਼ ਆਪਣਾ ਨਾਮ ਜਪਾਉਣ ਦੇ ਲਈ, ਆਪਣੀ ਪ੍ਰਸਿੱਧੀ ਕਰਾਉਣ ਦੇ ਲਈ ਕੋਈ ਕਲਾ ਵਰਤਾਉਂਦਾ ਹੈ, ਕੋਈ ਚਮਤਕਾਰ ਕਰਦਾ ਹੈ, ਕਰਾਮਾਤ ਦਿਖਾਉਂਦਾ ਹੈ, ਉਹ ਬਾਅਦ ਵਿੱਚ ਜਾ ਕੇ ਕਹਿਰ ਦਾ ਰੂਪ ਧਾਰਨ ਕਰ ਲੈਂਦੀ ਹੈ। ਪਰ ਕਈ ਵਾਰ ਮਹਾਰਾਜ ਸੱਚੇ ਪਾਤਸ਼ਾਹ ਆਪਣੇ ਭਗਤਾਂ ਦੀ ਰੱਖਿਆ ਦੇ ਲਈ ਕਲਾ ਵਰਤਾਉਂਦੇ ਹਨ, ਚਮਤਕਾਰ ਕਰਦੇ ਹਨ, ਪਰ ਉਹ ਇੱਕ ਵੱਖਰੀ ਕਿਸਮ ਦੀ ਕਰਾਮਾਤ ਹੁੰਦੀ ਹੈ। ਜਿਵੇਂ ਆਪਾਂ ਇਤਿਹਾਸ ਵਿੱਚ ਦੇਖੀਏ, ਪ੍ਰਹਿਲਾਦ ਨੂੰ ਬਚਾਉਣ ਦੇ ਲਈ ਅਕਾਲ ਪੁਰਖ ਪਰਮਾਤਮਾ ਨੇ ਕਲਾ ਵਰਤਾਈ ਸੀ ਤੇ ਇੱਕ ਐਸਾ ਰੂਪ ਧਾਰਨ ਕੀਤਾ ਜਿਸ ਤੋਂ ਬਾਹਰ ਉਹਨਾਂ ਨੇ ਪ੍ਰਹਿਲਾਦ ਦੇ ਪਿਤਾ ਦਾ ਸੰਘਾਰ ਕਰ ਦਿੱਤਾ ਸੀ। ਇਹ ਕਲਾ ਪਰਮਾਤਮਾ ਦੀ ਵੱਖਰੀ ਸੀ, ਪਰ ਜੋ ਆਪਣਾ ਨਾਮ ਜਪਾਉਣ ਦੇ ਲਈ ਮਰਿਆ ਬੱਕਰਾ ਜਿਉਂਦਾ ਕਰ ਦਿੱਤਾ, ਇਹ ਕਰਾਮਾਤ ਕਰ ਦਿੱਤੀ। ਦੋ ਚੰਦ ਚੜ੍ਹਾ ਦੇਣੇ, ਕਿਸੇ ਦਾ ਖਾਧਾ ਪੀਤਾ ਦੱਸ ਦੇਣਾ, ਜਿਵੇਂ ਬਾਬਾ ਰਾਮ ਰਾਏ ਜੀ ਨੇ ਔਰੰਗਜ਼ੇਬ ਦਾ ਖਾਧਾ ਪੀਤਾ ਦੱਸ ਦਿੱਤਾ ਸੀ। ਤੇ ਐਦਾਂ ਦੀਆਂ ਬਹੁਤ ਕਰਾਮਾਤਾਂ ਬਾਬਾ ਰਾਮ ਰਾਏ ਜੀ ਨੇ ਔਰੰਗਜ਼ੇਬ ਦੀ ਕਚਹਿਰੀ ਵਿੱਚ ਕੀਤੀਆਂ ਸਨ ਤੇ ਕਰਦੇ ਰਹੇ ਸਨ। ਜਦੋਂ ਬਾਬਾ ਰਾਮ ਰਾਏ ਜੀ ਦੀ ਧਰਮ ਪਤਨੀ ਪੰਜਾਬ ਕੌਰ ਨੇ ਧੰਨ ਗੁਰੂ ਗੋਬਿੰਦ ਸਿੰਘ ਜੀ ਨੂੰ ਬਾਬਾ ਰਾਮ ਰਾਏ ਜੀ ਨੂੰ ਕਿੱਦਾਂ ਮਾਰ ਦਿੱਤਾ ਮਸੰਦਾਂ ਨੇ ਇਹ ਦੱਸਿਆ, ਤੇ ਉਹਨਾਂ ਮਸੰਦਾਂ ਨੇ ਇਹ ਕਹਿ ਕੇ ਮਾਰਿਆ ਸੀ ਕਿ ਬਾਬਾ ਰਾਮ ਰਾਏ ਜੀ ਇਸ ਦੁਨੀਆ ਤੋਂ ਚਲੇ ਗਏ ਹਨ। ਪਰ ਮਾਤਾ ਪੰਜਾਬ ਕੌਰ ਜੀ ਦੇ ਜ਼ੋਰ ਲਾਉਣ ਤੋਂ ਬਾਅਦ ਵੀ ਉਹ ਨਹੀਂ ਹਟੇ। ਉਹ ਕਹਿ ਰਹੇ ਸਨ ਕਿ ਇਹ ਸਮਾਧੀ ਵਿੱਚ ਹਨ, ਪਰ ਉਹਨਾਂ ਨੂੰ ਸਮਾਧੀ ਦੇ ਵਿੱਚ ਹੀ ਜਿੰਦਾ ਤੇਲ ਪਾ ਕੇ ਸਾੜ ਦਿੱਤਾ ਗਿਆ ਸੀ। ਤੇ ਬਾਅਦ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਮਸੰਦਾਂ ਨੂੰ ਅਜਿਹੀ ਸਜ਼ਾ ਹੀ ਦਿੱਤੀ ਸੀ ਤੇ ਉਹਨਾਂ ਨੇ ਆਪਣੇ ਕੀਤੇ ਦਾ ਫਲ ਪਾ ਲਿਆ ਸੀ। ਤੇ ਇੱਥੇ ਗੁਰੂ ਦੇ ਸਿੱਖਾਂ ਨੇ ਇੱਕ ਹੋਰ ਬਹੁਤ ਵੱਡੀ ਉਦਾਹਰਨ ਸਾਬਤ ਕਰ ਦਿੱਤੀ ਸੀ। ਉਹਨਾਂ ਨੇ ਮਹਾਰਾਜ ਹਰ ਰਾਏ ਜੀ ਦਾ ਹੁਕਮ ਮੰਨ ਕੇ ਬਾਬਾ ਰਾਏ ਜੀ ਵੱਲ ਪਿੱਠ ਕਰਕੇ ਖੜ੍ਹੇ ਹੋ ਗਏ ਸਨ। ਭਾਵੇਂ ਦਸਵੇਂ ਗੁਰੂ ਗੁਰੂ ਗੋਬਿੰਦ ਸਿੰਘ ਜੀ ਦੀ ਸ਼ਖਸੀਅਤ ਸਰੀਰਕ ਰੂਪ ਵੱਲ ਉਹਨਾਂ ਦੇ ਪਿੱਠ ਹੋ ਗਏ ਸਨ, ਪਰ ਇਸ ਤੋਂ ਇਹ ਸਾਬਤ ਹੋ ਗਿਆ ਸੀ ਕਿ ਮਹਾਰਾਜ ਦਾ ਹੁਕਮ ਮੰਨਣਾ ਕਿੰਨਾ ਜ਼ਿਆਦਾ ਜ਼ਰੂਰੀ ਸੀ। ਤੇ ਇੱਦਾਂ ਹੀ ਜੋ ਵੀ ਪਰਮਾਤਮਾ ਦੀ, ਅਕਾਲ ਪੁਰਖ ਦੀ ਰਜ਼ਾ ਵਿੱਚ, ਉਸ ਦੇ ਹੁਕਮ ਵਿੱਚ ਰਹਿੰਦਾ ਹੈ, ਉਸ ਨੂੰ ਸਭ ਕੁਝ ਪ੍ਰਾਪਤ ਹੋ ਜਾਂਦਾ ਹੈ। ਤੇ ਇਹ ਸੀ ਇਤਿਹਾਸ ਧੰਨ ਗੁਰੂ ਗੋਬਿੰਦ ਸਿੰਘ ਜੀ ਤੇ ਬਾਬਾ ਰਾਮ ਰਾਏ ਜੀ ਦੀ ਮੁਲਾਕਾਤ ਦਾ। ਇਤਿਹਾਸ ਦੱਸਦਿਆਂ ਜੇਕਰ ਕੋਈ ਗਲਤੀ ਹੋ ਗਈ ਹੋਵੇ, ਕੋਈ ਭੁੱਲ ਹੋ ਗਈ ਹੋਵੇ ਤਾਂ ਮਾਫ ਕਰ ਦੇਣਾ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਸ਼ੇਅਰ ਕਰ ਦੇਣਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।